ਇੱਕ ਬੇਨਤੀ ਮੈਂ ਜ਼ਰੂਰੀ ਕਰਨੀ ਹੈ, ਹੜ੍ਹਾਂ ਦਾ ਸਮਾਂ ਹੈ, ਹਾਲਾਂਕਿ ਹੈ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਵਿੱਚ, ਪਰ ਬੜੀ ਤਕਲੀਫ ਹੋ ਰਹੀ ਹੈ। ਨੈੱਟ ਦੇ ਉੱਤੇ ਬੜੇ ਤਰ੍ਹਾਂ ਦੀਆਂ ਖਬਰਾਂ, ਨਿਊਜ਼ਾਂ, ਫੋਟੋਆਂ ਵੇਖ ਰਹੇ ਹਾਂ। ਬੜੇ ਇਲਾਕਿਆਂ ਵਿੱਚ ਹੜ੍ਹ ਆਏ ਨੇ ਤੇ ਹੜ੍ਹ ਪੀੜਤ ਨੇ ਜਿਹੜੇ ਲੋਕ ਬੜੇ ਤੰਗ ਹੋ ਰਹੇ ਹਨ ਤੇ ਉਹਨਾਂ ਦੀ ਮਦਦ ਵਾਸਤੇ ਬਹੁਤ ਸਾਰੇ ਸੱਜਣ ਆਪਣੇ ਆਪਣੇ ਵਸੀਲਿਆਂ ਨਾਲ ਕੰਮ ਕਰ ਰਹੇ ਹਨ। ਕੁਝ ਬਹੁਤ ਜ਼ਿਆਦਾ ਪਿਆਰ ਚਾਅ ਨਾਲ ਕੰਮ ਕਰਦੇ ਹਨ, ਕੁਝ ਥੋੜ੍ਹਾ ਜਿਹਾ ਦਿਖਾਵਾ ਵੀ ਕਰਦੇ ਹਨ, ਫਾਰਮੈਲਿਟੀ ਵੀ ਹੁੰਦੀ ਹੈ, ਪਰ ਸਾਨੂੰ ਮਨੋਂ ਕਰਨਾ ਚਾਹੀਦਾ ਹੈ। ਮੈਂ ਪਰਮੇਸ਼ਰ ਦਵਾਰ ਸਾਹਿਬ ਵੱਲੋਂ ਵੀ ਟੀਮ ਬਣਾ ਕੇ ਭੇਜਾਂਗਾ ਇੱਕ ਅੱਧੇ ਦਿਨ ਦੇ ਵਿੱਚ, ਸਾਰੇ ਵੇਖੀਏ। ਸਾਡੇ ਇਧਰਲੇ ਪਾਸੇ ਵੀ ਘੱਗਰ ਦੇ ਇਲਾਕੇ ਵਿੱਚ ਸੁਣਿਆ, ਇਧਰੋਂ ਵੀ ਘੱਗਰ 'ਚ ਪਾਣੀ ਬਹੁਤ ਜ਼ਿਆਦਾ ਹੈ, ਹੋ ਸਕਦਾ ਇੱਧਰ ਵੀ ਸਾਨੂੰ ਜ਼ਰੂਰਤ ਪਵੇ। ਪਟਿਆਲੇ ਇਲਾਕੇ 'ਚ ਲੰਗਰ ਬਣਾ ਬਣਾ, ਪ੍ਰਸ਼ਾਦਾ ਬਣਾ ਬਣਾ ਕੇ ਭੇਜੀਏ। ਜਿੱਥੇ ਜਿੱਥੇ ਅੱਗੇ ਵੀ ਜ਼ਰੂਰਤ ਪੈਂਦੀ ਰਹੀ, ਜਿੰਨੇ ਜੋਗਾ ਕੋਈ ਹੁੰਦਾ ਹੈ, ਯਤਨ ਕਰਨਾ ਚਾਹੀਦਾ ਹੈ। ਸੋ ਪਤਾ ਕਰਵਾਉਂਦੇ ਆ, ਜਿੱਥੇ ਜਿੱਥੇ ਲੋੜ ਪਏਗੀ ਅਸੀਂ ਆਪਣੇ ਵੱਲੋਂ ਵੀ ਕੋਸ਼ਿਸ਼ ਕਰਦੇ ਆ ਜਿਸ ਤਰ੍ਹਾਂ ਦੀ ਹੈਲਪ ਕਰ ਸਕੀਏ। ਤੇ ਦੂਸਰਾ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿਹੜੇ ਲਾਈਵ ਸੁਣਦੇ ਹਨ, ਸਾਡੇ ਦਲਾਂ ਵਾਲੇ ਹਨ, ਮੋਗੇ ਇਲਾਕੇ ਵਿੱਚ, ਫਿਰੋਜ਼ਪੁਰ, ਫਰੀਦਕੋਟ, ਉਧਰਲੇ ਪਾਸੇ ਅੰਮ੍ਰਿਤਸਰ ਵਾਲੇ ਹਨ ਸੱਜਣ, ਜਿੰਨੇ ਉਸ ਇਲਾਕੇ 'ਚ ਜਿੱਥੇ ਜਿੱਥੇ ਵੀ ਜ਼ਰੂਰਤ ਹੈ, ਜਿੰਨੇ ਸਾਡੇ ਸੇਵਾਦਾਰ ਪਰਮੇਸ਼ਰ ਦੁਆਰ ਆਉਣ ਵਾਲੇ ਐ, ਮੈਂ ਸਭ ਨੂੰ ਅਰਜ਼ ਕਰਦਾ, ਆਪਣੀ ਆਪਣੀ ਵਿੱਤ ਮੁਤਾਬਕ ਬਣਦਾ ਸਰਦਾ ਸਾਰੇ ਜਣੇ ਆਪਣਾ ਯੋਗਦਾਨ ਪਾਓ। ਜੇ ਤੁਹਾਨੂੰ ਲੱਗੇ ਵੀ ਅਸੀਂ ਤੇ ਸਮਾਗਮ ਕਰਾਉਣਾ ਸੀ, ਅਸੀਂ ਤੇ ਖਰਚਾ ਕਰ ਦੇਣਾ, ਸਾਡਾ ਤੇ 5-7 ਲੱਖ ਰੁਪਈਆ ਸਮਾਗਮ ਤੇ ਖਰਚਾ ਹੋ ਜਾਣਾ ਹੈ, ਤੇ ਮੈਂ ਇਹ ਬੇਨਤੀ ਕਰਾਂਗਾ ਵੀ ਇੱਕ ਵਾਰੀ ਸਮਾਗਮ ਨਾ ਕਰਾਓ, ਉਥੇ ਉਹਨਾਂ ਦੀ ਹੈਲਪ ਕਰ ਦਿਓ, ਮਦਦ ਕਰ ਦਿਓ। ਉਹਨਾਂ ਦੀ ਕਰੋ ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਨ੍ਹਾਂ ਨੂੰ ਲੋੜ ਹੈ। ਇਹ ਵੀ ਬੇਨਤੀ ਤੇ ਆਪਣੇ ਵੱਲੋਂ ਵੀ ਕਰਦੇ ਆ। ਸਾਰੇ ਸੱਜਣ ਜਿੱਥੇ ਕਿਤੇ ਵੀ ਕੋਈ ਹੈਗਾ ਉਹ ਜ਼ਰੂਰ ਮਦਦ ਕਰੋ। ਹੁਣ ਚਲੋ ਲੋੜ ਹੁੰਦੀ ਹੈ ਇਹੋ ਜਿਹੇ ਸਮੇਂ ਤੇ, ਜਿੱਡਾ ਪੰਜਾਬ ਦੇ ਲੋਕ ਸੌਖੇ ਨੇ ਜਾਂ ਸਿੱਖ ਕਈ ਬੜੇ ਸੌਖੇ ਨੇ ਅਮਰੀਕਾ ਕੈਨੇਡਾ ਵੱਲ, ਉਹ ਭੈਣ ਭਰਾ ਇੱਕ ਦੂਜੇ ਦੀ ਬਾਂਹ ਫੜ ਲੈਣ ਤੇ ਕੋਈ ਤਕਲੀਫ ਹੋ ਹੀ ਨਹੀਂ ਸਕਦੀ। ਸਾਨੂੰ ਤੇ ਸਰਕਾਰਾਂ ਦੀ ਵੀ ਮਦਦ ਦੀ ਲੋੜ ਨਹੀਂ, ਜੇ ਸਿੱਖ ਹੀ ਭਰਾ ਇੱਕ ਦੂਜੇ ਦੀ ਮਦਦ ਕਰ ਦੇਣ। ਸੋ ਬੜੇ ਸੱਜਣ ਕਰ ਵੀ ਰਹੇ ਨੇ, ਬਾਕੀਆਂ ਨੂੰ ਕਰਨੀ ਵੀ ਚਾਹੀਦੀ ਹੈ। ਅਸੀਂ ਵੀ ਕਰਦੇ ਹਾਂ ਤੇ ਬਾਕੀ ਵੀ ਸਾਰੇ ਇਹਦੇ ਲਈ ਯਤਨਸ਼ੀਲ ਹੋਵੋ। ਇੰਨਾ ਕੁ ਕਲਿੱਪ ਛੋਟਾ ਜਿਹਾ ਜਿਹੜਾ ਸਾਰੇ ਪਾਸੇ ਜ਼ਰੂਰ ਭੇਜ ਦਿਓ।